ਅੱਜ ਤੋਂ ਪੱਚੀ ਦਿਨ ਪਹਿਲਾਂ ਮੇਰੇ ਦਾਦੀ ਮਾਂ ਘਰੇ ਗਿਰ ਗਏ ਸੀ ਤੇ ਉਹਨਾਂ ਦੀ ਚੂਲੇ ਦੀ ਹੱਡੀ ਟੁੱਟ ਗਈ ਸੀਗੀ ਤੇ ਅਸੀਂ ਕਰਨ ਹਸਪੀਟਲ ਆਏ ਤੇ ਆ ਕੇ ਸਾਨੂੰ ਡਾਕਟਰ ਰਾਹੁਲ ਗੁਪਤਾ ਨੂੰ ਮਿਲੇ ਤੇ ਉਹਨਾਂ ਨੇ ਦੱਸਿਆ ਕਿ ਆਪਰੇਸ਼ਨ ਹੋਊਗਾ। ਅਸੀਂ ਉਹਨਾਂ ਤੋਂ ਅਪ- ਮੈਂ ਆਪਣੀ ਦਾਦੀ ਮਾਂ ਦਾ ਆਪਰੇਸ਼ਨ ਕਰਵਾਇਆ, ਬਹੁਤ ਵਧੀਆ ਸੀਗਾ।
इलाज हो गया था यहाँ, ठीक ठाक हो गए। पंद्रह पंद्रह बीस दिन रह गए, बढ़िया इलाज। राहुल गुप्ता जी डॉक्टर बढ़िया है जी, बढ़िया चलन फिरन लगे जी।
ਮੈਂ ਇਹੀ ਦੇਣਾ ਚਾਹੂੰਗਾ ਕਿ ਇਹ ਕਰਨ ਹਸਪੀਟਲ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਉਪਲਬਧ ਹੈ। ਆਪਰੇਸ਼ਨ ਥੀਏਟਰ ਅਤਿਆਧੁਨਿਕ ਤਕਨੀਕ ਨਾਲ ਬਣਾਇਆ ਗਿਆ ਹੈ ਤੇ ਹਰ ਤਰ੍ਹਾਂ ਦੀ ਮਸ਼ੀਨ ਉਪਲਬਧ ਹੈ। ਆਪਰੇਸ਼ਨ ਬਹੁਤ ਹੀ ਸਸਤੇ ਰੇਟਾਂ ਤੇ ਅਤੇ ਬਹੁਤ ਹੀ ਵਧੀਆ ਰਿਜ਼ਲਟ ਨਾਲ ਕੀਤੇ ਜਾਂਦੇ ਨੇ ਤੇ ਤੁਸੀਂ ਆਓ ਤੇ ਇਸ ਸੁਵਿਧਾ ਦਾ ਲਾਭ ਉਠਾਓ।
ਕਰਨ ਹਸਪਤਾਲ ਸਮਰਾਲਾ ਵਿੱਚ ਹੱਡੀਆਂ ਦੇ ਮਾਹਰ ਡਾਕਟਰ ਰਾਹੁਲ ਗੁਪਤਾ ਨੇ ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹਸਪਤਾਲ ਵਿੱਚ ਆਯੁਸ਼ਮਾਨ ਕਾਰਡ ਤਹਿਤ ਚੱਲ ਰਹੇ ਇਲਾਜ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਕਰਨ ਹਸਪਤਾਲ ਵਿੱਚ ਆਯੁਸ਼ਮਾਨ ਭਾਰਤ ਸਕੀਮ ਦੇ ਤਹਿਤ ਚੂਲਾ ਬਦਲਣ, ਗੋਡੇ ਦੇ ਲਿਗਾਮੈਂਟ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ, ਗਦੂਦਾਂ ਦੇ ਆਪਰੇਸ਼ਨ, ਗੁਰਦੇ ਦੀ ਪੱਥਰੀ ਦਾ ਇਲਾਜ, ਸ਼ੂਗਰ ਕਾਰਨ ਖਰਾਬ ਹੋਏ ਪੈਰਾਂ ਦਾ ਇਲਾਜ, ਟੁੱਟੀਆਂ ਹੱਡੀਆਂ ਦੇ ਆਪਰੇਸ਼ਨ ਬਿਲਕੁਲ ਮੁਫਤ ਕੀਤੇ ਜਾਂਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ doctor Rahul Gupta, orthopedics bone and joint specialist.
ਤੇ ਅੱਜ ਕੀ ਜਾਣਕਾਰੀ ਸਾਂਝੀ ਕਰ ਰਹੇ ਹੋ?
ਅੱਜ ਮੈਂ ਤੁਹਾਡੇ ਆਪਣੇ ਸ਼ਹਿਰ ਸਮਰਾਲੇ ਵਿੱਚ ਹੱਡੀਆਂ ਤੇ ਜੋੜਾਂ ਦੀ ਓਪੀਡੀ ਦੀ ਸੇਵਾ ਦੇ ਰਿਹਾ ਹਾਂ। ਇੱਥੇ ਹਰ ਤਰ੍ਹਾਂ ਦੇ ਮਰੀਜ਼ ਜਿਹੜੇ ਹੈ ਚੈੱਕ ਕੀਤੇ ਜਾ ਰਹੇ ਨੇ। ਜਿਨ੍ਹਾਂ ਨੂੰ ਵੀ ਜੋੜਾਂ ਦੀ ਤਕਲੀਫ ਹੈ, ਉਹਨਾਂ ਨੂੰ ਸਹੀ ਸਲਾਹ ਦਿੱਤੀ ਜਾ ਰਹੀ ਹੈ ਤੇ ਅਤੇ ਜਿਨ੍ਹਾਂ ਮਰੀਜ਼ਾਂ ਨੂੰ ਆਪਰੇਸ਼ਨ ਦੀ ਲੋੜ ਹੈ, ਉਹ ਬਹੁਤ ਹੀ ਕਿਫਾਇਤੀ ਰੇਟਾਂ ਤੇ ਆਪਰੇਸ਼ਨ ਕੀਤੇ ਜਾ ਰਹੇ ਨੇ।
ਡਾਕਟਰ ਸਾਹਿਬ, ਅਹ ਕਿੰਨੇ ਅਹ, ਕਿਹੜੇ ਦਿਨ ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਬੈਠਦੇ ਹੋ?
ਮੈਂ ਹਰ ਐਤਵਾਰ ਨੂੰ ਜੀ ਦਸ ਤੋਂ ਬਾਰਾਂ ਵਜੇ ਤੱਕ ਆਪਣੀ ਸੇਵਾ ਸਮਰਾਲਾ ਹਸਪੀਟਲ ਵਿਖੇ, ਕਰਨ ਹਸਪੀਟਲ ਵਿਖੇ ਦੇ ਰਿਹਾ ਹਾਂ ਜੀ।
ਅਹ ਗੱਲ ਕਰੀਏ ਕਿਹੜੀ ਕਿਹੜੀ ਅਹ, ਜਿਹੜੀ ਸਕੀਮਾਂ, ਜਿਹੜੇ ਕਾਰਡ ਚੱਲਦੇ ਨੇ ਤੇ ਹੁਣ ਤੱਕ ਕਿਹੜੇ ਕਿਹੜੇ ਆਪਰੇਸ਼ਨ ਕਰ ਚੁੱਕੇ ਹੋ?
ਇਸ ਹਸਪਤਾਲ ਵਿੱਚ ਤਕਰੀਬਨ ਅਸੀਂ ਹੱਡੀਆਂ ਤੇ ਜੋੜਾਂ ਦੇ ਹਰ ਤਰ੍ਹਾਂ ਦੇ ਆਪਰੇਸ਼ਨ ਕਰ ਰਹੇ ਹਾਂ। ਆਯੁਸ਼ਮਾਨ ਸਕੀਮ ਦੇ ਤਹਿਤ ਜਿਹੜੇ ਕਿ ਚੂਲੇ ਬਦਲਣ ਦੇ ਫ੍ਰੀ ਆਪਰੇਸ਼ਨ ਕੀਤੇ ਜਾ ਰਹੇ ਨੇ, ਗੋਡੇ ਅਤੇ ਮੋਢੇ ਦੇ ਲਿਗਾਮੈਂਟ ਬਣਾਉਣ ਦੀ ਸਰਜਰੀ ਬਿਲਕੁਲ ਫ੍ਰੀ ਕੀਤੀ ਜਾ ਰਹੀ ਹੈ। ਹੁਣ ਅਸੀਂ ਸਪਾਈਨ ਆਪਰੇਸ਼ਨ ਵੀ ਆਯੁਸ਼ਮਾਨ ਕਾਰਡ ਦੇ ਤਹਿਤ ਫ੍ਰੀ ਕਰ ਰਹੇ ਹਾਂ ਤੇ ਹੋਰ ਵੀ ਜਿਹੜੇ ਵੀ ਬਾਕੀ ਆਪਰੇਸ਼ਨ ਨੇ, ਗੋਡੇ ਬਦਲਣ ਦੇ, ਚੂਲੇ ਬਦਲਣ ਦੇ, ਲਿਗਾਮੈਂਟ ਸਰਜਰੀਆਂ, ਟੁੱਟੀਆਂ ਹੱਡੀਆਂ ਦਾ ਇਲਾਜ ਬਹੁਤ ਹੀ ਕਿਫਾਇਤੀ ਰੇਟਾਂ ਤੇ ਕੀਤਾ ਜਾਂਦਾ ਜੀ।
ਉਹ ਲੇਟੈਸਟ ਕੁਛ ਆਪਰੇਸ਼ਨ ਕੀਤੇ ਨੇ ਤੇ ਉਹਨਾਂ ਬਾਰੇ ਜਾਣਕਾਰੀ ਦਿਓਗੇ?
ਹੁਣੇ ਅਸੀਂ ਪਿਛਲੇ ਹਫਤੇ ਹੀ ਦਸ ਸਾਲ ਦਾ ਲੜਕਾ ਸੀਗਾ ਜਿਹੜਾ ਕਿ ਛੱਤ ਤੋਂ ਗਿਰ ਗਿਆ ਤੇ ਉਹਦੇ ਪੱਟ ਦੀ ਹੱਡੀ ਬਿਲਕੁਲ ਚੂਰ-ਚੂਰ ਹੋ ਗਈ ਹੈ ਤੇ ਉਹਦਾ ਆਪਰੇਸ਼ਨ ਕੀਤਾ ਜੀ ਤੇ ਉਹਨੂੰ ਅਗਲੇ ਦਿਨ ਹੀ ਅਸੀਂ ਉਹਨੂੰ ਚੱਲਣ ਲਗਾ ਦਿੱਤਾ। ਹੁਣ ਸਾਡੇ ਕੋਲ ਮਾਤਾ ਜੀ ਦਾਖਲ ਨੇ ਸੱਠ ਸਾਲ ਦੇ, ਜਿਨ੍ਹਾਂ ਨੂੰ ਦਿਮਾਗ ਦਾ ਸਟ੍ਰੋਕ ਜਿਹਨੂੰ ਅਸੀਂ ਕਹਿੰਦੇ ਆ, ਉਹ ਵੀ ਆਇਆ ਤੇ ਨਾਲ ਹੀ ਚੂਲੇ ਦੀ ਹੱਡੀ ਵੀ ਟੁੱਟ ਗਈ ਹੈ, ਜਿਹਦੇ ਵਿੱਚ ਅਸੀਂ ਚੂਲੇ ਬਦਲਣ ਦਾ ਆਪਰੇਸ਼ਨ ਕਰਨ ਜਾ ਰਹੇ ਹਾਂ ਤੇ ਉਹਨਾਂ ਨੂੰ ਅਗਲੇ ਦਿਨ ਹੀ ਅਸੀਂ ਚੱਲਦਾ ਫਿਰਦਾ ਕਰਨ ਦੀ ਉਹ ਦੇ ਰਹੇ ਹਾਂ। ਪੰਦਰਾਂ ਤੋਂ ਵੀਹ ਦਿਨ ਪਹਿਲੇ ਅਸੀਂ ਪਝੱਤਰ ਸਾਲ ਦੇ ਮਾਤਾ ਜੀ ਦਾ ਚੂਲਾ ਟੁੱਟ ਗਿਆ ਸੀਗਾ, ਉਹਨਾਂ ਉਹਨਾਂ ਦੇ ਚੂਲੇ 'ਚ ਪਲੇਟ ਪਾ ਕੇ ਉਹਨਾਂ ਨੂੰ ਚੱਲਦਾ ਫਿਰਦਾ ਕੀਤਾ ਤੇ ਉਹਨਾਂ ਦੇ ਜੀਵਨ ਨੂੰ ਸੁਖੀ ਬਣਾਇਆ।
ਪੰਜ ਲੱਖ ਦੀ ਸਕੀਮ ਤਹਿਤ ਜਿਹੜੇ ਆਪਰੇਸ਼ਨ ਤੁਸੀਂ ਕਰ ਰਹੇ ਹੋ ਆਯੁਸ਼ਮਾਨ ਦੇ ਤਹਿਤ, ਉਹਦੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਜਿਹੜੇ ਆਪਰੇਸ਼ਨ ਨੇ ਉਹ ਕਵਰ ਕੀਤੇ ਜਾਂਦੇ ਨੇ? ਤੁਸੀਂ ਹੱਡੀਆਂ ਬਾਰੇ ਤਾਂ ਦੱਸ ਦਿੱਤਾ।
ਇਸ ਵਿੱਚ ਜ਼ਿਆਦਾਤਰ ਸਰਕਾਰ ਨੇ ਆਪਰੇਸ਼ਨ ਰਿਜ਼ਰਵ ਰੱਖੇ ਹੋਏ ਨੇ ਤੇ ਕੁਝ ਆਪਰੇਸ਼ਨ ਜਿਵੇਂ ਕਿ ਚੂਲੇ ਬਦਲਣ ਦੇ, ਲਿਗਾਮੈਂਟ ਦੇ, ਮੋਢੇ ਮੋਢੇ ਦੇ ਲਿਗਾਮੈਂਟ ਰਿਪੇਅਰ ਦੇ ਅਤੇ ਹੋਰ ਥੋੜ੍ਹੇ ਬਹੁਤ ਟੁੱਟੀ ਹੱਡੀਆਂ ਦੇ ਆਪਰੇਸ਼ਨ ਅਲਾਓ ਕੀਤੇ ਗਏ ਨੇ, ਜਿਹੜੇ ਕਿ ਅਸੀਂ ਬਿਲਕੁਲ ਫ੍ਰੀ ਸੇਵਾ ਕੀਤੀ ਜਾ ਰਹੀ ਹੈ।
ਮੈਸੇਜ ਕੀ ਦੇਣਾ ਚਾਹੋਗੇ?
ਮੈਂ ਇਹੀ ਦੇਣਾ ਚਾਹੂੰਗਾ ਕਿ ਇਹ ਕਰਨ ਹਸਪੀਟਲ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਉਪਲਬਧ ਹੈ। ਆਪਰੇਸ਼ਨ ਥੀਏਟਰ ਅਤਿਆਧੁਨਿਕ ਤਕਨੀਕ ਨਾਲ ਬਣਾਇਆ ਗਿਆ ਹੈ ਤੇ ਹਰ ਤਰ੍ਹਾਂ ਦੀ ਮਸ਼ੀਨ ਉਪਲਬਧ ਹੈ। ਆਪਰੇਸ਼ਨ ਬਹੁਤ ਹੀ ਸਸਤੇ ਰੇਟਾਂ 'ਤੇ ਅਤੇ ਬਹੁਤ ਹੀ ਵਧੀਆ ਰਿਜ਼ਲਟ ਨਾਲ ਕੀਤੇ ਜਾਂਦੇ ਨੇ ਤੇ ਤੁਸੀਂ ਆਓ ਤੇ ਇਸ ਸੁਵਿਧਾ ਦਾ ਲਾਭ ਉਠਾਓ।
ਕਰਨ ਹਸਪਤਾਲ ਵਿੱਚ ਇਲਾਜ ਕਰਵਾ ਰਹੇ ਮਰੀਜ਼ਾਂ ਦੇ ਰਿਸ਼ਤੇਦਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਕਰਨ ਹਸਪਤਾਲ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਉਪਲਬਧ ਹੈ ਅਤੇ ਇੱਥੇ ਮਰੀਜ਼ਾਂ ਦੀ ਦੇਖਭਾਲ ਬੜੇ ਹੀ ਸਹੀ ਢੰਗ ਨਾਲ ਕੀਤੀ ਜਾਂਦੀ ਹੈ।
हाँ, क्या नाम है आपका?
प्रदीप है।
कहाँ के रहने वाले हो?
ये अपना यूपी के।
कर्ण हॉस्पिटल में आए हो, क्या हुआ था?
इसका जी हड्डी टूट गई थी जी ਮੁੰਡੇ की।
लड़के का क्या नाम है?
इसका खोर है जी दस साल का।
क्या हुआ था?
हम वो लग गया, एक्सीडेंट हो गया था जी।
उसके बाद कर्ण हॉस्पिटल आए तो
हाँ जी।
इलाज वगैरह कैसे हुआ यहाँ?
इलाज हो गया था जी, हाँ, ठीक ठाक हो गए। पंद्रह पंद्रह बीस दिन रहे जी, बढ़िया इलाज हो गया।
डॉक्टर साहब को क्या कहना चाहते हो, बढ़िया इलाज किया डॉक्टर साहब?
हाँ जी हाँ, डॉक्टर साहब बढ़िया जी। आज नाम का तो पता नहीं, गुप्ता है जी, राहुल गुप्ता जी, डॉक्टर बढ़िया है जी, बढ़िया चलन फिरन लगे जी।
राहुल गुप्ता। और यहाँ स्टाफ कैसा था हॉस्पिटल का, बढ़िया था?
ठीक है जी, एक बढ़िया स्टाफ है जी, नर्स भी वैसे भी ठीक है जी।
ਠੀਕ। ਹਾਂਜੀ, ਨਾਮ ਦੱਸੋ।
ਮੇਰਾ ਨਾਮ ਸਾਹਿਬਪ੍ਰੀਤ ਕੌਰ ਹੈ।
ਤੇ ਕਿਹੜੇ ਪਿੰਡ ਤੋਂ?
ਮੈਂ ਪਿੰਡ ਚਹਿਲਾਂ ਤੋਂ ਬਿਲੋਂਗ ਕਰਦੀ ਹਾਂ।
ਕਰਨ ਹਸਪੀਟਲ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦੀ ਹਾਂ, ਅੱਜ ਤੋਂ ਪੱਚੀ ਦਿਨ ਪਹਿਲਾਂ ਮੇਰੇ ਦਾਦੀ ਮਾਂ ਘਰੇ ਗਿਰ ਗਏ ਸੀ ਅਤੇ ਉਹਨਾਂ ਦੀ ਚੂਲੇ ਦੀ ਹੱਡੀ ਟੁੱਟ ਗਈ ਸੀਗੀ ਅਤੇ ਅਸੀਂ ਕਰਨ ਹੋਸਪਿਟਲ ਆਏ ਅਤੇ ਆ ਕੇ ਸਾਨੂੰ ਡਾਕਟਰ ਰਾਹੁਲ ਗੁਪਤਾ ਨੂੰ ਮਿਲੇ ਅਤੇ ਉਹਨਾਂ ਨੇ ਦੱਸਿਆ ਕਿ ਆਪਰੇਸ਼ਨ ਹੋਊਗਾ। ਅਸੀਂ ਉਹਨਾਂ ਤੋਂ ਅਪ ਮੈਂ ਆਪਣੀ ਦਾਦੀ ਮਾਂ ਦਾ ਆਪਰੇਸ਼ਨ ਕਰਵਾਇਆ, ਬਹੁਤ ਵਧੀਆ ਸੀਗਾ ਅਤੇ ਸਾਨੂੰ ਇੱਥੇ ਦੇ ਸਟਾਫ ਵੀ ਬ ਕਾਫੀ ਹੈਲਪ ਕੀਤੀ ਇੱਥੇ ਦੀ ਸਟਾਫ ਨੇ ਸਾਡੀ। ਹੁਣ ਮੇਰੇ ਦਾਦੀ ਮਾਂ ਬਿਲਕੁਲ ਪ੍ਰੋਪਰ ਤੁਰਦੇ ਆ, ਸਾਨੂੰ ਹੁਣ ਕੋਈ ਪ੍ਰੋਬਲਮ ਨਹੀਂ ਆ ਰਹੀ। ਜੇ ਸਾਨੂੰ ਕੋਈ ਪ੍ਰੋਬਲਮ ਹੁੰਦੀ ਆ ਤਾਂ ਆਪਾਂ ਡਾਕਟਰ ਰਾਹੁਲ ਗੁਪਤਾ ਨਾਲ ਕੰਸਲਟ ਕਰ ਲੈਂਦੇ ਹਾਂ। ਉਹ ਸਾਡੀ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਮੇਰੇ ਦਾਦੀ ਮਾਂ ਨੂੰ ਤੋਰਨ ਦੇ ਵਿੱਚ।
ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ।